ਬਹੁਤ ਹੀ ਸਤਿਕਾਰਯੋਗ ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸੱਦੇ ਤੇ ਆਏ ਹੋਏ ਐਨਪੀਐਸ ਕਰਮਚਾਰੀਓ ਤੇ ਮੰਤਰੀ ਜੀ ਹਰਿਆਣਾ ਇਲੈਕਸ਼ਨ ਵਿੱਚ ਬਿਜੀ ਨੇ, ਉਹਨਾਂ ਦੇ ਪੀਏ ਸਾਹਿਬ ਆਏ ਨੇ, ਧੰਨਵਾਦੀ ਆ।
ਨਾਲ ਨਾਲ ਹੋ ਜਾਓ।
ਔਰ ਬਣਦਾ ਤਾਂ ਇਹ ਸੀ ਵੀ ਅਸੀਂ ਨਵੇਂ ਨਵੇਂ ਮੰਤਰੀ ਬਣੇ ਆ, ਮੁਬਾਰਕਾਂ ਦੇਣ ਆਂਦੇ, ਪਰ ਸਾਡਾ ਪ੍ਰੋਗਰਾਮ ਪਹਿਲਾਂ ਦਾ ਤੈਅ ਸੀ ਤੇ ਤੈਅ ਪ੍ਰੋਗਰਾਮ ਦੇ ਵਿੱਚ ਕਿਉਂਕਿ ਸਾਡੀ ਹਾਲੇ ਤੱਕ ਮੰਗ ਦਾ ਕਿਸੇ ਦਾ ਵੀ ਹੱਲ ਨਹੀਂ ਹੋਇਆ, ਉਸੇ ਕੜੀ ਤਹਿਤ ਅੱਜ ਮੰਤਰੀ ਸਾਹਿਬ ਨੂੰ ਮਿਲਣ ਆਏ ਸੀ, ਪਰ ਪੀਏ ਸਾਹਿਬ ਦਾ ਕਹਿਣਾ ਕਿ ਉਹ ਹਰਿਆਣਾ ਇਲੈਕਸ਼ਨ 'ਚ ਬਿਜ਼ੀ ਨੇ, ਇਸ ਕਰਕੇ ਨਹੀਂ ਆ ਸਕੇ।
ਸੋ ਜਥੇਬੰਦੀ ਵੱਲੋਂ ਤਿਆਰ ਕੀਤਾ ਗਿਆ ਇੱਕ ਪ੍ਰਸ਼ਨ ਪੱਤਰ, ਜੋ ਕਿ ਜਸਵੀਰ ਤਲਵਾੜਾ ਜੀ, ਸੂਬਾ ਕਨਵੀਨਰ, ਉਹ ਹੁਣ ਪੁੱਛਣਗੇ ਤੇ ਅਸੀਂ ਇਹਦਾ ਲਾਈਵ ਕਰਾਂਗੇ। ਸੋ ਸਾਥੀਓ, ਜੁੜੇ ਰਹੋ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਅਫੀਸ਼ੀਅਲ ਪੇਜ ਦੇ ਨਾਲ।
ਮੇਰੀਆਂ ਭੈਣਾਂ ਥੱਲੇ ਪ੍ਰਸ਼ਨ ਕਰ ਰਹੀਆਂ ਸੀਗੀਆਂ, ਤੁਹਾਡੇ ਪ੍ਰਸ਼ਨ ਮੈਂ ਕਰ ਰਿਹਾ, ਅਸੀਂ ਪੂਰਾ ਲਿਖਤੀ ਪ੍ਰਸ਼ਨ ਲੈ ਕੇ ਆਏ ਆ, ਜਿਹੜੇ ਪੀਏ ਸਾਹਿਬ ਨੂੰ ਬੇਨਤੀ ਹੈ ਵੀ ਇਦਾਂ ਹੀ ਮੰਤਰੀ ਸਾਹਿਬ ਨੂੰ ਦੇਣ, ਤੇ ਸਾਡੀ ਮੰਤਰੀ ਸਾਹਿਬ ਨੂੰ ਬੇਨਤੀ ਵੀ ਹੈ ਕਿ ਸਾਡੇ ਪ੍ਰਸ਼ਨ ਸਿਰਫ ਆਪਣੇ ਤੱਕ ਨਾ ਰੱਖਣ, ਇਹ ਪ੍ਰਸ਼ਨ ਵਿਧਾਨ ਸਭਾ ਵਿੱਚ ਉਠਾਉਣ, ਫਿਰ ਸਾਨੂੰ ਪਤਾ ਲੱਗੇਗਾ, ਸਾਨੂੰ ਮਾਣ ਹੋਏਗਾ ਵੀ ਸਾਡੇ ਹਲਕੇ ਦਾ ਐਮਐਲਏ, ਸਾਡੇ ਹਲਕੇ ਦਾ ਮੰਤਰੀ ਜਿਹੜਾ ਏ ਚੰਡੀਗੜ੍ਹ ਤੋਂ ਸਾਡੀ ਆਵਾਜ਼ ਬਣ ਕੇ ਗੂੰਜਿਆ। ਸੋ ਇਸ ਗੱਲ ਦਾ ਸਾਨੂੰ ਭਰੋਸਾ ਵੀ ਦਿਵਾਉਣਗੇ। ਸੋ ਸਭ ਤੋਂ ਪਹਿਲਾਂ ਮੈਂ ਪ੍ਰਸ਼ਨ ਪੱਤਰ ਪੜ੍ਹਦਾ। ਸੇਵਾ ਵਿੱਚ ਡਾਕਟਰ ਸਤਿਕਾਰਯੋਗ ਡਾਕਟਰ ਰਵਜੋਤ ਸਿੰਘ ਜੀ, ਕੈਬਨਿਟ ਮੰਤਰੀ ਪੰਜਾਬ, ਵਿਸ਼ਾ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸਵਾਲਾਂ ਦੇ ਜਵਾਬ ਦੇਣ ਬਾਰੇ। ਸਤਿਕਾਰਯੋਗ ਮੰਤਰੀ ਜੀ, ਹਲਕਾ ਵਿਧਾਇਕ ਜੀ, ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਕਿਰਪਾ ਕਰਕੇ ਹੇਠ ਲਿਖੇ ਸਵਾਲਾਂ ਦੇ ਜਵਾਬ ਦੇਣ ਦੀ ਖੇਚਲ ਕਰਨੀ ਜੀ। ਮਾਣਯੋਗ ਮੰਤਰੀ ਮੰਤਰੀ ਜੀ, ਆਮ ਆਦਮੀ ਪਾਰਟੀ ਨੇ ਵੋਟਾਂ ਤੋਂ ਪਹਿਲਾਂ ਸਰਕਾਰ ਬਣਦੇ ਸਾਰ ਹੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗਰੰਟੀ ਦਿੱਤੀ ਸੀ, ਪਰ ਅਜੇ ਤੱਕ ਉਸ ਨੂੰ ਪੂਰਾ ਨਾ ਕਰਨ ਦਾ ਕੀ ਕਾਰਨ ਹੈ ਜੀ?
ਲਾਈਵ ਤੇ ਲਾ ਲਿਆ ਪੇਜ ਤੋਂ।
ਦੂਸਰਾ ਸਵਾਲ, ਆਪ ਜੀ ਦੀ ਸਰਕਾਰ ਵੱਲੋਂ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਪੁਰਾਣੀ ਪੈਨਸ਼ਨ ਬਹਾਲ ਬਹਾਲ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਪਰ ਅੱਜ ਤੱਕ ਇਹ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ ਗਿਆ, ਕਿਉਂ? ਇਸ ਦਾ ਕਾਰਨ ਦੱਸਿਆ ਜਾਵੇ। ਮਾਣਯੋਗ ਮੰਤਰੀ ਜੀ, ਪੰਜਾਬ ਦੇ ਲਗਭਗ ਦੋ ਲੱਖ ਮੁਲਾਜ਼ਮਾਂ ਦੀ ਇਹ ਮੰਗ ਪੁਰਾਣੀ ਪੈਨਸ਼ਨ ਦੇ ਮੁੱਦੇ ਨੂੰ ਆਪ ਜੀ ਵੱਲੋਂ ਲਗਭਗ ਢਾਈ ਸਾਲ ਬੀਤ ਜਾਣ ਬਾਅਦ ਵੀ ਵਿਧਾਨ ਸਭਾ ਦੇ ਕਿਸੇ ਵੀ ਸੈਸ਼ਨ ਵਿੱਚ ਕਿਉਂ ਨਹੀਂ ਚੁੱਕਿਆ ਗਿਆ? ਅਗਲਾ ਪ੍ਰਸ਼ਨ, ਮਾਣਯੋਗ ਮੰਤਰੀ ਜੀ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਵੱਲੋਂ ਆਪ ਜੀ ਨੂੰ ਬਹੁਤ ਵਾਰ ਪੁਰਾਣੀ ਪੈਨਸ਼ਨ ਬਹਾਲੀ ਦੇ ਮੰਗ ਪੱਤਰ ਵੀ ਦਿੱਤੇ ਗਏ, ਉਸ ਬਾਬਤ ਆਪ ਜੀ ਵੱਲੋਂ ਕੀ ਕਾਰਵਾਈ ਕੀਤੀ ਗਈ? ਅਗਲਾ ਪ੍ਰਸ਼ਨ, ਮਾਣਯੋਗ ਮੰਤਰੀ ਜੀ, ਕੀ ਬੁਢਾਪੇ ਵਿੱਚ ਸਮਾਜਿਕ ਸੁਰੱਖਿਆ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ? ਜੇਕਰ ਹੈ ਤਾਂ ਸਰਕਾਰ ਨੇ ਮੁਲਾਜ਼ਮਾਂ ਨੂੰ ਪੈਨਸ਼ਨ ਦੇਣ ਤੋਂ ਕਿਉਂ ਭੱਜ ਰਹੀ ਹੈ? ਅਗਲਾ ਪ੍ਰਸ਼ਨ, ਮਾਣਯੋਗ ਮੰਤਰੀ ਜੀ, ਆਪ ਚਾਹੇ ਦੋ ਘੰਟੇ ਲਈ ਵਿਧਾਇਕ ਚੁਣੇ ਜਾਵੋ, ਆਪ ਜੀ ਲਈ ਉਸ ਖਜ਼ਾਨੇ ਵਿੱਚੋਂ ਪੈਨਸ਼ਨ ਹੈ, ਪਰ ਇੱਕ ਸਰਕਾਰੀ ਮੁਲਾਜ਼ਮ ਜੋ ਅਠਵੰਜਾ ਜਾਂ ਸੱਠ ਸਾਲ ਤੱਕ ਸਰਕਾਰੀ ਵਿਭਾਗ ਦੀ ਸੇਵਾ ਕਰਦਾ ਹੈ, ਉਸ ਲਈ ਪੈਨਸ਼ਨ ਦੀ ਵਿਵਸਥਾ ਕਿਉਂ ਨਹੀਂ? ਅਗਲਾ ਪ੍ਰਸ਼ਨ, ਮਾਨਯੋਗ ਮੰਤਰੀ, ਜੇਕਰ ਐਨਪੀਐਸ ਜਾਂ ਯੂਪੀਐਸ ਸਕੀਮ ਇੰਨੀ ਵਧੀਆ ਹੈ ਤੇ ਆਪ ਜੀ ਵੱਲੋਂ ਕਿਉਂ ਨਹੀਂ ਸਵੀਕਾਰ ਕੀਤੀ ਜਾਂਦੀ ਹੈ? ਮਾਨਯੋਗ ਮੰਤਰੀ, ਆਪ ਜੀ ਦੇ ਸਰਕਾਰ ਦੇ ਲਗਭਗ ਢਾਈ ਸਾਲ ਬਾਕੀ ਰਹਿ ਗਏ ਹਨ, ਕੀ ਅਸੀਂ ਆਪ ਜੀ ਤੋਂ ਆਸ ਕਰੀਏ ਕਿ ਆਪ ਜੀ ਦੀ ਸਰਕਾਰ ਪੁਰਾਣੀ ਪੈਨਸ਼ਨ ਬਹਾਲ ਕਰਕੇ ਜਾਵੇਗੀ? ਆਪ ਜੀ ਦੇ ਹਾਂ ਪੱਖੀ ਹੁੰਗਾਰੇ ਦੀ ਆਸ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ, ਸਮੂਹ ਐਨਪੀਐਸ ਮੁਲਾਜ਼ਮ, ਜ਼ਿਲ੍ਹਾ ਹੁਸ਼ਿਆਰਪੁਰ।
ਆ ਜਾਓ, ਇੱਥੇ ਆ ਜਾਓ, ਆ ਜਾਓ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਨੂੰ ਜਵਾਬ ਦੇਣ ਦਿਓ।
ਪੁਰਾਣੀ ਪੈਨਸ਼ਨ ਦੀ ਗੱਲ ਹੋਈ ਹੈ, ਕਿਉਂਕਿ ਸਾਡੀ ਜਿਹੜੀ ਅੱਜ ਦੀ ਮੇਨ ਮੰਗ ਸੀਗੀ ਔਰ ਬੜੇ ਲੰਬੇ ਚਿਰਾਂ ਤੋਂ ਚੱਲ ਰਹੀ ਹੈ, ਉਹ ਬੜੇ ਅੱਛੇ ਤਰੀਕੇ ਨਾਲ ਸਾਡੇ ਪ੍ਰਧਾਨ ਜੀ ਨੇ ਪੇਸ਼ ਕੀਤੀ ਹੈ। ਇਸ ਤੋਂ ਇਲਾਵਾ ਇੱਕ ਛੋਟੀ ਜਿਹੀ ਮੰਗ ਹੋਰ ਹੈ, ਛੋਟੀ ਤਾਂ ਮੈਂ ਨਹੀਂ ਕਹੂੰਗਾ, ਪਰ ਬੜਾ ਮਤਲਬ ਸਿਚੁਏਸ਼ਨ ਬੜੀ ਔਕਵਰਡ ਬਣ ਗਈ ਹੈ। ਸਰਕਾਰ ਨੇ ਹੁਣ ਮਾਸਟਰ ਕੈਡਰ ਤੋਂ ਲੈਕਚਰਰ ਪ੍ਰਮੋਟ ਕੀਤੇ ਜੀ ਬੰਦੇ, ਪਰ ਉਹਦੇ ਵਿੱਚ ਕੀ ਹੋਇਆ, ਜਦੋਂ ਲੈਕਚਰਰ ਪ੍ਰਮੋਟ ਹੋਏ ਤੇ ਉਹਨਾਂ ਨੂੰ ਜਿਹੜੇ ਸਟੇਸ਼ਨ ਅਲਾਟ ਕੀਤੇ ਨੇ, ਉਹ ਸਰ ਸੌ ਸੌ, ਡੇਢ ਡੇਢ ਸੌ, ਦੋ ਸੌ ਦੋ ਸੌ ਕਿਲੋਮੀਟਰ ਦੂਰ ਦਿੱਤੇ ਨੇ। ਸਾਡੇ ਤਲਵਾੜੇ ਹਲਕੇ ਦੇ ਜੀ ਤਿੰਨ ਬੰਦੇ ਡੀ ਬਾਰ ਹੋ ਗਏ ਪ੍ਰਮੋਸ਼ਨ ਤੋਂ। ਜਿਸ ਬੰਦੇ ਨੂੰ ਪ੍ਰਮੋਸ਼ਨ ਉਹਦੀ ਜੌਬ ਦੇ ਤਿੰਨ ਜਾਂ ਚਾਰ ਸਾਲ ਰਹਿਣ ਤੋਂ ਪਹਿਲਾਂ ਮਿਲ ਰਹੀ ਹੈ, ਉਹ ਬੰਦਾ ਡੀ ਬਾਰ ਹੋ ਰਿਹਾ। ਪ੍ਰਮੋਸ਼ਨ ਦਾ ਸਰ ਫਿਰ ਲੋਜਿਕ ਕੀ ਰਹਿ ਗਿਆ? ਤੁਸੀਂ ਇਹ ਵੀ ਮੰਗ ਪਲੀਜ਼ ਆਪਣੇ ਜਿਹੜਾ ਵੀ ਪਲੇਟਫਾਰਮ ਹੈ, ਉਸ ਪਲੇਟਫਾਰਮ ਤੇ ਤੁਸੀਂ ਇਹਨੂੰ ਉਠਾਓ ਤੇ ਇਹਦਾ
ਇਹ ਖਾ ਲਾ।
ਇਹਦੇ ਵਿੱਚ ਇਹਦੇ ਵਿੱਚ ਲਿਖੀ ਹੈ ਭਾਜੀ?
ਕੋਈ ਨਾ ਕੋਈ ਜ਼ਰੂਰ ਹੱਲ ਲੱਭੋ ਜੀ।
ਇਹਦੇ ਵਿੱਚ ਨਹੀਂ ਹੈਗੀ ਨਾ, ਇਹ ਇੰਡੀਵਿਜੂਅਲ ਹੋ ਗਈ ਹੈ ਨਾ।
ਜੀ ਸਰ, ਸਟੇਸ਼ਨ ਖਾਲੀ ਹੋਣ ਦੇ ਬਾਵਜੂਦ ਵੀ ਉੱਥੇ ਸਟੇਸ਼ਨ ਸ਼ੋਅ ਨਹੀਂ ਕੀਤੇ ਗਏ।
ਕੋਈ ਗੱਲ ਕੋਈ ਗੱਲ ਨਹੀਂ।
ਇਹ ਪਲੀਜ਼ ਨੋਟ ਕਰੋ ਇਹਨੂੰ ਵੀ।
ਠੀਕ ਹੈ, ਠੀਕ ਹੈ ਜੀ, ਇਹ ਵੀ ਨਾਲ ਨੋਟ ਕਰ ਲੈਂਦੇ।
Thank.
ਤੇ ਹਾਂਜੀ,
ਇਹਨਾਂ ਦੇ ਜਵਾਬ ਜਵਾਬ।
ਸਾਰਿਆਂ ਨੂੰ ਬੜੀ ਧੁੱਪ ਵਿੱਚ ਸਾਰੇ ਪਹੁੰਚੇ ਨੇ। ਮੈਂ ਸਾਰਿਆਂ ਦਾ ਪਹਿਲਾਂ ਬੜਾ ਧੰਨਵਾਦ ਕਰਦਾ ਕਿ ਸਾਰੇ ਸਾਡੇ ਬੜੇ ਸਤਿਕਾਰਯੋਗ, ਸਾਡੇ ਬੜੇ ਮਾਣਯੋਗ ਨੇ। ਸਾਡੀ ਪੂਰੀ ਯੂਨੀਅਨ, ਸਾਡੇ ਮੈਂਬਰ ਤੇ ਜੋ ਵੀ ਪ੍ਰਧਾਨ ਜੀ ਉਹਨਾਂ ਨੇ ਮੰਗਾਂ ਦਸੀਆਂ, ਬੋਲ ਕੇ ਦਸੀਆਂ, ਇੱਕ ਇੱਕ ਮੰਗ ਬਿਲਕੁਲ ਜਾਇਜ਼, ਬਿਲਕੁਲ ਸਹੀ ਹੈ। ਸੋ ਮੈਂ ਤੁਹਾਨੂੰ ਭਰੋਸਾ ਦਵਾਨਾ, ਕਿਉਂਕਿ ਸਾਨੂੰ ਹਾਲੇ ਮੰਤਰੀ ਸਾਹਿਬ ਨੂੰ ਬਣਿਆ ਨੂੰ ਸਿਰਫ ਤਿੰਨ ਚਾਰ ਦਿਨ ਹੀ ਹੋਏ ਨੇ, ਜ਼ਿਆਦਾ ਨਹੀਂ ਹੋਏ ਨੇ। ਔਰ ਤੁਸੀਂ ਜਾਣਦੇ ਵੀ ਹੋ, ਮੰਤਰੀ ਸਾਹਿਬ ਨੇ ਢਾਈ ਸਾਲਾਂ ਦੇ ਵਿੱਚ ਹਲਕੇ ਦੇ ਵਿੱਚ ਕਾਫੀ ਕੰਮ ਕੀਤੇ ਨੇ, ਨਿਸਵਾਰਥ ਬੜੀ ਸੇਵਾ ਕਰ ਰਹੇ ਨੇ। ਤੇ ਮੈਂ ਸਾਰੇ ਹੀ ਮੇਰੇ ਵੱਡੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਸਾਰਿਆਂ ਨੂੰ ਮੈਂ ਇਹ ਭਰੋਸਾ ਦਵਾਨਾ ਕਿ ਇਹ ਮੰਗ ਪੱਤਰ ਮੰਤਰੀ ਸਾਹਿਬ ਨੂੰ ਦਿਆਂਗੇ ਤੇ ਮੰਤਰੀ ਸਾਹਿਬ ਅੱਗੇ ਵਿਧਾਨ ਸਭਾ ਵਿੱਚ ਤੁਸੀਂ ਦੇਖਿਆ ਵੀ ਹੋਵੇਗਾ, ਪਹਿਲਾਂ ਵੀ ਇਹ ਮੁੱਦਾ ਚੁੱਕਿਆ ਸੀ। ਸੋ ਪਹਿਲ ਦੇ ਤੌਰ ਤੇ ਜਲਦ ਤੋਂ ਜਲਦ ਇਹ ਕੰਮ ਕਰਾਇਆ ਜਾਵੇਗਾ। ਧੰਨਵਾਦ ਜੀ।